ਦੇ ਨੇੜੇ ਬਲਾਸਟ ਹੋਣ ਤੋਂ ਬਾਅਦ ਦੇ ਵਿੱਚ ਤੁਹਾਨੂੰ ਦੱਸ ਦੇ ਕਿ Delhi ਦਹਿਲ ਚੁੱਕੀ ਹੈ। Delhi ਦੇ ਵਿੱਚ ਹੜਕੰਪ ਮਚ ਚੁੱਕਿਆ ਹੈ। ਲਗਭਗ ਦੱਸਿਆ ਜਾ ਰਿਹਾ ਹੈ ਕਿ ਸੱਤ ਤੋਂ ਅੱਠ ਲੋਕਾਂ ਦੀ ਮੌਤ ਹੋ ਚੁੱਕੀ ਹੈ। ਬਹੁਤ ਭਿਆਨਕ ਤਸਵੀਰਾਂ Delhi ਦੇ ਲਾਲ ਕਿਲ੍ਹਾ ਤੋਂ ਸਾਹਮਣੇ ਆ ਰਹੀਆਂ ਨੇ। ਇੱਕ ਕਾਰ ਦੇ ਵਿੱਚ ਬਲਾਸਟ ਹੁੰਦਾ ਹੈ, ਇੱਕ ਕਾਰ ਬਲਾਸਟ ਹੋਣ ਤੋਂ ਬਾਅਦ ਦੇ ਵਿੱਚ ਨਾਲ ਦੋ ਕਾਰਾਂ ਹੋਰ ਚਪੇਟ ਦੇ ਵਿੱਚ ਆ ਜਾਂਦੀਆਂ ਨੇ, ਤਿੰਨੇ ਕਾਰਾਂ ਬਲਾਸਟ ਹੋ ਜਾਂਦੀਆਂ ਨੇ। ਬਲਾਸਟ ਤੋਂ ਬਾਅਦ ਦੇ ਵਿੱਚ ਜੋ ਖੌਫਨਾਕ ਤਸਵੀਰਾਂ ਤੇ ਜੋ ਖੌਫਨਾਕ ਮੰਜ਼ਰ ਸਾਹਮਣੇ ਆਇਆ ਹੈ, ਉਸਨੇ ਹਰੇਕ ਕਿਸੇ ਦੇ ਹਿਰਦੇ ਵਲੂੰਧਰ ਕੇ ਰੱਖ ਦਿੱਤੇ ਹੈ। Delhi High Alert ਤੇ ਹੈ। ਗ੍ਰਹਿ ਮੰਤਰਾਲੇ ਦੇ ਸੂਤਰਾਂ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ Delhi ਨੂੰ High Alert ਤੇ ਰੱਖ ਦਿੱਤਾ ਗਿਆ ਹੈ, ਕਿਉਂਕਿ ਲਾਲ ਕਿਲ੍ਹੇ ਦੇ ਕੋਲ ਇਹ ਬਲਾਸਟ ਕੀਤਾ ਜਾਣਾ ਔਰ ਇੱਕ ਗੱਡੀ ਟੋਟਲ ਉਸ ਦੇ ਵਿੱਚ ਰਾਖ ਬਣ ਚੁੱਕੀ ਹੈ ਔਰ ਉਹਦੀ ਚਪੇਟ ਦੇ ਵਿੱਚ ਦੋ ਗੱਡੀਆਂ ਹੋਰ ਆ ਜਾਂਦੀਆਂ ਨੇ, ਜਿਸ ਤੋਂ ਬਾਅਦ ਤਿੰਨ ਗੱਡੀਆਂ ਦੇ ਧਮਾਕੇ ਹੋ ਜਾਂਦੇ ਨੇ। ਅੱਠ ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਕਿ ਸੱਤ ਤੋਂ ਅੱਠ ਲੋਕ ਐਸੇ ਨੇ ਜਿਨ੍ਹਾਂ ਦੇ ਚਿਥੜੇ ਉੱਡ ਚੁੱਕੇ ਨੇ। ਬਹੁਤ ਭਿਆਨਕ ਤਸਵੀਰਾਂ ਸਾਹਮਣੇ ਆਈਆਂ ਨੇ। ਲੋਕ ਰੋ ਰਹੇ ਨੇ, ਕੁਰਲਾ ਰਹੇ ਨੇ ਉਸ ਜਗ੍ਹਾ ਤੇ, ਕਿਉਂਕਿ ਜਿਸ ਜਗ੍ਹਾ ਤੇ ਲਾਲ ਕਿਲ੍ਹਾ ਹੈ ਔਰ ਲਾਲ ਕਿਲ੍ਹੇ ਦਾ ਸ਼ਾਮ ਦੇ ਵੇਲੇ ਦੀ ਅਸੀਂ ਗੱਲ ਕਰਦੇ ਹਾਂ ਤਾਂ ਲੋਕ ਉੱਥੇ ਉੱਦਾਂ ਹੀ ਲਾਲ ਕਿਲ੍ਹੇ ਦੇ ਵਿੱਚ ਜਾਂਦੇ ਨੇ। ਨਾਲ ਲਾਲ ਕਿਲ੍ਹੇ ਦੇ ਕੋਲ ਬਿਲਕੁਲ ਤੁਹਾਨੂੰ ਦੱਸਦੀ ਕਿ ਗੁਰਦੁਆਰਾ ਸਾਹਿਬ ਹੈ ਔਰ ਮੈਟਰੋ ਸਟੇਸ਼ਨ ਹੈ ਨਾਲ, ਔਰ ਇੱਥੋਂ ਹੀ ਕਸ਼ਮੀਰੀ ਗੇਟ ਜਿਹੜਾ ਮੇਨ ਬੱਸ ਅੱਡਾ ਹੈ Delhi ਦਾ, ਕਸ਼ਮੀਰੀ ਗੇਟ ਵੀ ਕੁਝ ਹੀ ਮਿੰਟਾਂ ਦੀ ਦੂਰੀ ਦੇ ਉੱਪਰ ਹੈ। ਤਾਂ ਇਹ ਬਹੁਤ ਵੱਡੇ ਸਪੌਟ ਨੇ। ਦੇਖੋ, Delhi ਦਾ ਕਸ਼ਮੀਰੀ ਗੇਟ ਬੱਸ ਸਟੈਂਡ ਕੋਲ ਹੈ, Delhi ਦਾ ਜਿਹੜਾ ਮੈਟਰੋ ਸਟੇਸ਼ਨ ਹੈ ਉਹ ਕੋਲ ਹੈਗਾ, ਸੋ ਫਿਰ ਸੀਸਗੰਜ ਗੁਰਦੁਆਰਾ ਸਾਹਿਬ ਹੈ ਉਹ ਲਾਲ ਕਿਲ੍ਹੇ ਦੇ ਕੋਲ ਹੈ, ਔਰ ਲਾਲ ਕਿਲ੍ਹਾ ਖੁਦ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਪੌਟ ਹੈਗਾ ਔਰ ਲਾਲ ਕਿਲ੍ਹੇ ਦੇ ਕੋਲ ਹੀ ਇੱਕ ਬੱਸ ਸਟਾਪ ਹੈ ਜਿਹੜਾ ਬੱਸਾਂ ਜਿਹੜੀਆਂ ਨੇ ਉਹ Delhi ਦੇ ਵਿੱਚ ਜਾਂਦੀਆਂ ਨੇ, ਤਾਂ ਉਹ ਉਹ ਮੇਨ ਸਪੌਟ ਵੀ ਜਿਹੜਾ ਲਾਲ ਕਿਲ੍ਹੇ ਦੇ ਬਿਲਕੁਲ ਸਾਹਮਣੇ ਹੈਗਾ। ਤਾਂ ਜਦੋਂ ਕਾਰ ਦੇ ਵਿੱਚ ਬਲਾਸਟ ਹੁੰਦਾ ਹੈ, ਦੋ ਕਾਰਾਂ ਹੋਰ ਆ ਜਾਂਦੀਆਂ ਨੇ, ਯਾਨੀ ਕਿ ਤਿੰਨ ਕਾਰਾਂ ਬਲਾਸਟ ਹੋ ਜਾਂਦੀਆਂ ਨੇ, ਜਿਸ ਤੋਂ ਬਾਅਦ ਸੱਤ ਤੋਂ ਅੱਠ ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਮੇਰੇ ਨਾਲ ਐਨ ਮੌਕੇ ਤੇ ਮੇਰੇ ਸਹਿਯੋਗੀ ਅਮਨ ਜੁੜੇ ਹੋਏ ਨੇ Delhi ਦੇ, ਆਪਣੀਆਂ ਅੱਖਾਂ ਦੇ ਨਾਲ ਇਹ ਖੌਫਨਾਕ ਮੰਜ਼ਰ ਦੇਖ ਰਹੇ ਨੇ ਕਿ ਉੱਥੇ ਕੀ ਹੋ ਰਿਹਾ ਹੈ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਹਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਦਾ ਮੰਜ਼ਰ ਬਣਿਆ ਹੋਇਆ ਹੈ। ਤਾਂ ਅਮਨ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿ ਬਲਾਸਟ ਬਹੁਤ ਵੱਡਾ ਹੈ, ਪਰ ਹੁਣ ਜਿਹੜੀ ਚਰਚਾ ਚੱਲ ਰਹੀ ਹੈ ਕਿ ਸੱਤ ਤੋਂ ਅੱਠ ਲੋਕਾਂ ਦੀ ਮੌਤ ਜਿਹੜੀ ਉਹ ਹੋ ਚੁੱਕੀ ਹੈ, ਤਾਂ ਕੀ ਕੁ ਜਾਣਕਾਰੀ ਹੈ ਤੁਹਾਡੇ ਕੋਲ?
बिल्कुल, मैं खुद मौके पर हूं और अगर यहाँ पर बात की जाए तो बहुत तेज जोरदार धमाका जिसको कहा जाता है, आवाज के साथ वो धमाका हुआ। उसके बाद तुरंत यहाँ पर जो अफरा तफरी का माहौल बन गया और जो हादसे के अंदर जो है कहीं जाने जाने की भी सूचना है। हालांकि आधिकारिक तौर पर यह सूचना पुलिस की तरफ से नहीं है, लेकिन जो आसपास के लोगों ने बताया, जो दृश्य हमने देखा यहाँ पर, जो ये बता रहे हैं कि ये मांस के टुकड़े हैं, तो उनसे अंदाजा लगाया जा सकता है कि यहाँ पे कितना जोरदार धमाका हुआ होगा। हालांकि अभी पुलिस अधिकारी मौके पे है और फायर ब्रिगेड मौके पर है, तमाम जो फोरेंसिक है वो यहाँ पर है और मामले की जांच की जा रही है कि इसके पीछे क्या कारण था, किस चीज में ब्लास्ट हुआ था, कौन था इसके पीछे और किस तरीके से हुआ, इसकी पूरी सी सी टी वी जो है वो देखी जा रही है। तो ये तमाम सारी चीजों का एक एंगल जो है बना के इसको जांच की जा रही है।
ਠੀਕ ਹੈ, ਤਾਂ ਅਮਨ, ਕਿਸੇ ਤਰੀਕੇ ਨਾਲ ਇਹ ਵੀ ਦੇਖਿਆ ਜਾ ਰਿਹਾ ਹੈ ਕਿ ਹੁਣ ਦਿੱਲੀ ਨੂੰ High Alert ਤੇ ਕਰ ਦਿੱਤਾ ਗਿਆ ਹੈ ਔਰ ਕਿਤੇ ਨਾ ਕਿਤੇ ਇਹ ਵੀ ਸ਼ੰਕਾ ਜਤਾਈ ਜਾ ਰਹੀ ਹੈ, ਜਿਸ ਤਰੀਕੇ ਦੀਆਂ ਚਰਚਾਵਾਂ ਛਿੜ ਰਹੀਆਂ ਕਿ ਜਿਵੇਂ ਪਹਿਲਾਂ ਵੀ ਲਾਲ ਕਿਲੇ ਦੇ ਕੋਲ ਇੱਕ ਅੱਤਵਾਦੀ ਹਮਲਾ ਕਰ ਦਿੱਤਾ ਗਿਆ ਸੀਗਾ ਔਰ ਅੱਜ ਹੀ ਇਹ ਖਬਰ ਆਉਂਦੀ ਹੈ ਕਿ ਫਰੀਦਾਬਾਦ ਦੇ ਇੱਕ ਡਾਕਟਰ ਦੇ ਘਰੋਂ ਤਿੰਨ ਸੌ ਕਿਲੋ ਆਰਡੀਐਕਸ ਬਰਾਮਦ ਹੁੰਦਾ ਹੈ। ਤਾਂ ਇਹ ਸਾਰੀਆਂ ਚੀਜ਼ਾਂ ਅੱਜ ਦੇ ਦਿਨ ਹੀ ਵਾਪਰੀਆਂ, ਤਾਂ ਕਿਤੇ ਇਸ ਤਰੀਕੇ ਦੀ ਵੀ ਕੋਈ ਇਨਪੁਟ ਸਾਹਮਣੇ ਆ ਰਹੀ ਹੈ?
देखिए, बहुत बड़ी बात है क्योंकि लाल किला एक सेंसिटिव जोन में आता है और उसकी तमाम जो सुरक्षा कर्मी है वो चाक चौबंद में उसके आसपास रहते हैं और उसको जो है पहरेदारी में रखते हैं। लेकिन ये पूरा भीड़ भाड़ वाला इलाका है, पास में शीशगंज गुरुद्वारा है, चांदनी चौक की पूरी बड़ी मार्केट है, एशिया की सबसे बड़ी मार्केट भगीरथ पैलेस है और जो तमाम जो यहाँ पर जो है लोग रोजाना यहाँ पे दुकानदार, ग्राहक सब यहाँ भीड़ जो है वो भारी संख्या में यहाँ पे होती है, हमेशा यहाँ जाम लगा रहता है। उसके बीच में इस तरीके का हादसा होना कहीं ना कहीं एक बहुत बड़ा जो है नुकसान साबित हो सकता है। और जिस तरीके से आज बात की जाए, तीन सौ किलो आर डी एक्स जो है वो पकड़ा गया और तमाम जो कई एंगल हैं, पुलिस हर एंगल से जो है इसकी जांच को जो है देख रही है कि इसके पीछे क्या कोई ऐसे कोई साजिश थी या कोई हादसा था। ये तमाम एंगल जो है वो जांच के हिस्से में है और जिसकी जांच की जा रही है।
ਅਮਨ, ਇੱਕ ਚੀਜ਼ ਇਹ ਵੀ ਦੱਸਿਓ ਕਿ ਦਿੱਲੀ ਦਾ ਹੁਣ ਜਿਹੜਾ ਲਾਲ ਕਿਲੇ ਦਾ ਏਰੀਆ ਹੈ, ਜਿਸ ਜਗ੍ਹਾ ਤੇ ਇਹ ਬਲਾਸਟ ਹੋਇਆ ਹੈ, ਉਹਦੇ ਨਾਲ ਲੱਗਦੇ ਏਰੀਏ ਕਿੰਨੇ ਕੁ ਸੀਲ ਕਰ ਦਿੱਤੇ ਗਏ ਹੈ, ਐਂਟਰੀਆਂ ਨੂੰ ਬੰਦ ਕਰ ਦਿੱਤਾ ਗਿਆ?
बिल्कुल, ये जो रोड है ये पूरी तरीके से इसको सील कर दिया गया है। यहाँ पर किसी के आने की परमिशन अभी नहीं है क्योंकि मेट्रो स्टेशन है, सेंसिटिव एरिया है, भीड़ भाड़ वाला एरिया है, उस गेट को भी पूरी तरीके से बंद कर दिया गया है। तो यहाँ पर अभी कोई पब्लिक जो है नहीं आ सकती है। तमाम बैरिकेटिंग कर दी है, ए, एक किलोमीटर के आसपास की पूरी जो है उसको पुलिस ने कब्जे में ले लिया है और उसके बाद यहाँ पर जो है केवल फायर ब्रिगेड और, और जो एम्बुलेंस है और तो पुलिस की गाड़ियां हैं केवल वो ही नजर आ रही हैं। तो ये तमाम चीजें हैं जो यहाँ पर पुलिस ने अपने हिस्से में ले ली है और उसके बाद जांच की जा रही है। बैरिकेटिंग करके जगह जगह देखा जा रहा है कि इसके पीछे कारण क्या है।
ਠੀਕ ਹੈ ਅਮਨ, ਤੁਸੀਂ ਬਣੇ ਰਹੋ ਨਾਲ, ਤੁਹਾਡੇ ਕੋਲ ਪਲ ਪਲ ਦੀ ਜਾਣਕਾਰੀ ਲੈਂਦੇ ਰਵਾਂਗੇ। ਤਾਂ ਜਿਵੇਂ ਮੇਰੇ ਸਹਿਯੋਗੀ ਅਮਨ ਜੁੜੇ ਸੀਗੇ ਦਿੱਲੀ ਤੋਂ, ਦਿੱਲੀ ਤੋਂ ਲਗਾਤਾਰ ਆਪਣੀਆਂ ਅੱਖਾਂ ਦੇ ਨਾਲ ਹੀ ਖੌਫਨਾਕ ਮੰਜ਼ਰ ਦੇਖ ਰਹੇ ਨੇ। ਹਾਲਾਂਕਿ ਇਹ ਬਹੁਤ ਭਿਆਨਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇਸ ਤਰੀਕੇ ਦੀਆਂ ਤਸਵੀਰਾਂ ਨੇ ਕਿ ਦਿਲ ਜਿਹੜਾ ਦਹਿਲ ਜਾਂਦਾ ਹੈ। ਦਿੱਲੀ ਦਹਿਲ ਚੁੱਕੀ ਹੈ, ਇਸ ਹਾਦਸੇ ਦੇ ਨਾਲ ਦਿੱਲੀ ਦਹਿਲ ਚੁੱਕੀ ਹੈ ਔਰ ਐਲ ਐਨ ਜੇ ਪੀ ਹਸਪਤਾਲ ਦੇ ਵਿੱਚ ਜਿਹੜੇ ਜ਼ਖਮੀ ਹੋਏ ਨੇ ਉਹਨਾਂ ਨੂੰ ਉਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਕਈਆਂ ਦੀ ਮੌਤ ਹੈ। ਜਿਵੇਂ ਮੈਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਿਹਾ ਕਿ ਸੱਤ ਤੋਂ ਅੱਠ ਲੋਕਾਂ ਦੀ ਮੌਤ ਹੋਣ ਦੀ ਖਬਰ ਆ ਚੁੱਕੀ ਹੈ, ਪਰ ਕਈ ਲੋਕਾਂ ਦੀ ਮੌਤ ਦਾ ਖਦਸ਼ਾ ਇਹ ਜਤਾਇਆ ਜਾ ਰਿਹਾ ਹੈ ਕਿ ਕਈ ਲੋਕ ਜਿਹੜੇ ਨੇ ਉਹਨਾਂ ਦੀ ਮੌਤ ਹੋਈ ਹੈ। ਹਾਲਾਂਕਿ ਇਹ ਜਿਹੜਾ ਅੰਕੜਾ ਹੈਗਾ ਉਹ ਵੱਧ ਵੀ ਸਕਦਾ, ਪਰ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਇਹ ਅੰਕੜਾ ਨਾ ਵਧੇ, ਕਿਉਂਕਿ ਬਹੁਤ ਵੱਡੀ ਘਟਨਾ ਇਹ ਵਾਪਰੀ ਹੈ ਦਿੱਲੀ ਦੇ ਲਾਲ ਕਿਲੇ ਦੇ ਕੋਲ। ਇਸ ਤਰੀਕੇ ਦੇ ਨਾਲ ਇੱਕ ਕਾਰ ਦੇ ਵਿੱਚੋਂ ਬਲਾਸਟ ਹੋ ਜਾਣਾ, ਕਿਉਂਕਿ ਅਮੂਮਨ ਅਸੀਂ ਦੇਖਦੇ ਹਾਂ ਕਿ ਕਾਰਾਂ ਨੂੰ ਅੱਗ ਲੱਗ ਜਾਂਦੀ ਹੈ ਪਰ ਇੰਨਾ ਨੁਕਸਾਨ ਨਹੀਂ ਹੁੰਦਾ। ਇਹ ਜਿਸ ਤਰੀਕੇ ਦੇ ਨਾਲ car blast ਹੋਈ ਹੈ, ਇੱਕ ਕਾਰ ਦੇ ਨਾਲ ਦੋ ਕਾਰਾਂ ਜਿਹੜੀਆਂ ਉਹ ਵੀ ਬਲਾਸਟ ਹੋ ਗਈਆਂ, ਤਾਂ ਕਿਤੇ ਨਾ ਕਿਤੇ ਵਜ੍ਹਾ ਜ਼ਰੂਰ ਹੁਣ ਜਾਣਨ ਦੀ ਕੋਸ਼ਿਸ਼ ਕਰ ਰਹੀਆਂ ਨੇ ਟੀਮਾਂ ਕਿ ਵਜ੍ਹਾ ਕੀ ਰਹੀ, ਇੱਕ ਕਾਰ ਇੰਨੇ ਵੱਡੇ ਪੱਧਰ ਦੇ ਨਾਲ ਬਲਾਸਟ ਕਿਵੇਂ ਹੋ ਗਈ ਕਿ ਉਹ ਦੋ ਕਾਰਾਂ ਹੋਰ ਨਾਲ ਉਸ ਦੀ ਚਪੇਟ ਦੇ ਵਿੱਚ ਆ ਗਈਆਂ, ਔਰ ਕੀ ਕਾਰਨ ਹੋ ਸਕਦਾ, ਉਸ ਕਾਰ ਦੇ ਵਿੱਚ ਕਿਸੇ ਤਰੀਕੇ ਦੀ ਸਮੱਗਰੀ ਤਾਂ ਨਹੀਂ ਪਈ ਸੀਗੀ ਜਿਹੜੀ ਬਲਾਸਟ ਦਾ ਕਾਰਨ ਬਣੀ ਹੈ। ਤਾਂ ਇਹ ਤਮਾਮ ਸਵਾਲ ਨੇ, ਕਿਉਂਕਿ ਹੁਣ ਦੇਖੀਏ ਤਾਂ ਅੱਜ ਸਵੇਰੇ ਹੀ ਖਬਰ ਆਉਂਦੀ ਹੈ ਕਿ ਫਰੀਦਾਬਾਦ ਦੇ ਧੌਜ ਏਰੀਏ ਦੇ ਵਿੱਚ ਇੱਕ ਡਾਕਟਰ ਹੈ ਜਿਹੜਾ ਜੰਮੂ ਕਸ਼ਮੀਰ ਦਾ ਡਾਕਟਰ ਚਾਰ ਮਹੀਨੇ ਪਹਿਲਾਂ ਫਰੀਦਾਬਾਦ ਦੇ ਵਿੱਚ ਰਹਿਣ ਦੇ ਲਈ ਆਉਂਦਾ ਹੈ। ਉਹਦੇ ਘਰੋਂ ਇਨਪੁਟ ਮਿਲਦੀ ਹੈ, ਖੂਫੀਆ ਇਨਪੁਟ ਤੋਂ ਬਾਅਦ ਉਹਦੇ ਘਰ ਦੀ ਤਲਾਸ਼ੀ ਗਈ ਲਈ ਗਈ ਤਾਂ ਬਾਰਾਂ ਬੈਗਾਂ ਦੇ ਵਿੱਚ ਤਿੰਨ ਸੌ ਕਿਲੋ ਆਰਡੀਐਕਸ ਬਰਾਮਦ ਕੀਤਾ ਗਿਆ, ਚੁਰਾਸੀ ਕਾਰਤੂਸ ਬਰਾਮਦ ਹੋਏ ਹੈ ਔਰ ਕਈ ਲੀਟਰ ਰਸਾਇਣਿਕ ਪਦਾਰਥ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ। ਦੋ ਆਟੋਮੈਟਿਕ ਪਿਸਤੌਲ ਬਰਾਮਦ ਹੁੰਦੇ ਨੇ ਔਰ ਇੱਕ ਏਕੇ ਚੁਰੰਜਾ ਬਰਾਮਦ ਹੁੰਦੀ ਹੈ। ਤਾਂ ਉਹ ਤਿੰਨ ਸੌ ਕਿਲੋ ਆਰਡੀਐਕਸ ਕਿੱਥੋਂ ਆਇਆ? ਇੱਕ ਡਾਕਟਰ ਦੇ ਘਰ ਤਿੰਨ ਸੌ ਕਿਲੋ ਆਰਡੀਐਕਸ, ਯਾਨੀ ਕਿ ਪੂਰੀ ਦਿੱਲੀ ਤਬਾਹ ਹੋ ਸਕਦੀ ਹੈ ਤਿੰਨ ਸੌ ਕਿਲੋ ਆਰਡੀਐਕਸ ਦੇ ਨਾਲ, ਇੱਕ ਛੋਟੀ ਗੱਲ ਨਹੀਂ ਹੈ। ਤਾਂ ਉਹ ਤਿੰਨ ਸੌ ਕਿਲੋ ਆਰਡੀਐਕਸ ਕਿੱਥੋਂ ਆ ਗਿਆ, ਇੱਕ ਡਾਕਟਰ ਦੇ ਘਰ ਕਿੱਥੋਂ ਆਇਆ? ਦੋ ਪਿਸਤੌਲ ਆਟੋਮੈਟਿਕ, ਚੁਰਾਸੀ ਕਾਰਤੂਸੇ ਕਿੱਥੋਂ ਬਰਾਮਦ ਹੋਏ? ਔਰ ਚਾਰ ਮਹੀਨੇ ਪਹਿਲਾਂ ਹੀ ਉਹ ਜੰਮੂ ਕਸ਼ਮੀਰ ਤੋਂ ਇੱਕ ਮੁਸਲਮਾਨ ਡਾਕਟਰ ਜਿਹੜਾ ਹੈ ਉਹ ਦਿੱਲੀ ਦੇ ਫਰੀਦਾਬਾਦ ਦੇ ਵਿੱਚ ਸ਼ਿਫਟ ਹੁੰਦਾ ਹੈ, ਉੱਥੇ ਰਹਿੰਦਾ ਹੈ ਔਰ ਇਸ ਤਰੀਕੇ ਦੇ ਨਾਲ ਉਹਦੀ ਇਨਪੁਟ ਮਿਲਦੀ ਹੈ ਤੇ ਸਾਰੀਆਂ ਚੀਜ਼ਾਂ ਬਰਾਮਦ ਹੋ ਗਈਆਂ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜਾ ਬਲਾਸਟ ਹੋਇਆ ਉਹ ਛੇ ਵੱਜ ਕੇ ਲਗਭਗ ਪਚਵੰਜਾ ਮਿੰਟ ਦੀ ਖਬਰ ਹੈ, ਜਿਸ ਸਮੇਂ ਟ੍ਰੈਫਿਕ ਸੀਗਾ ਪੂਰਾ। ਲਾਲ ਕਿਲੇ ਦੀ ਗੱਲ ਕਰਦੇ ਹਾਂ ਤੇ ਸਭ ਤੋਂ ਵੱਡਾ ਸਪੌਟ ਹੈ ਦਿੱਲੀ ਦਾ, ਇਹ ਸਭ ਤੋਂ ਵੱਡਾ ਸਪੌਟ ਹੈਗਾ ਦਿੱਲੀ ਦਾ। ਸੋ ਜਿਸ ਜਗ੍ਹਾ ਤੇ ਮੈਟਰੋ ਸਟੇਸ਼ਨ ਕੋਲ ਹੈਗਾ, ਚਾਂਦਨੀ ਚੌਂਕ ਵਾਲਾ ਮੈਟਰੋ ਸਟੇਸ਼ਨ ਹੈ ਔਰ ਇਹ ਉਹੀ ਚੌਂਕ ਹੈ ਜਿੱਥੇ ਬਾਜ਼ਾਰ ਵੀ ਲੱਗਦਾ ਹੈ, ਜਿਸ ਨੂੰ ਆਮ ਤੌਰ ਤੇ ਅਸੀਂ ਚੋਰ ਬਾਜ਼ਾਰ ਵੀ ਕਹਿ ਦਿੰਦੇ ਆ। ਔਰ ਨਾਲ ਦੀ ਨਾਲ ਬਹੁਤ ਸਾਰੀਆਂ ਮਾਰਕੀਟਾਂ ਹੈ, ਮੋਬਾਈਲ ਮਾਰਕੀਟ ਨਾਲ ਹੈ, ਇਲੈਕਟ੍ਰੋਨਿਕਸ ਦੀ ਮਾਰਕੀਟ ਨਾਲ ਹੈ। ਜਿਹੜੇ ਦਿੱਲੀ ਗਏ ਹੋਣਗੇ, ਦਿੱਲੀ ਵਾਲਿਆਂ ਨੂੰ ਤਾਂ ਪਤਾ ਹੈ, ਪਰ ਆਮ ਤੌਰ ਤੇ ਜਿਹੜੇ ਪੰਜਾਬ ਦੇ ਲੋਕ ਦੇਖ ਰਹੇ ਨੇ, ਜੁੜੇ ਨੇ, ਉਹ ਜਿਹੜੇ ਦਿੱਲੀ ਗਏ ਹੋਣਗੇ ਉਹਨਾਂ ਨੂੰ ਵੀ ਪਤਾ ਕਿ ਜਦੋਂ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਮੱਥਾ ਟੇਕ ਕੇ ਲਾਲ ਕਿਲੇ ਵੱਲ ਵਧਦੇ ਹਾਂ ਤਾਂ ਇੱਧਰ ਮਾਰਕੀਟਾਂ ਹੀ ਮਾਰਕੀਟਾਂ ਨੇ। ਇੱਕ ਪਾਸੇ ਕੱਪੜੇ ਦੀ ਮਾਰਕੀਟ ਹੈ, ਦੂਜੇ ਪਾਸੇ ਤੁਸੀਂ ਦੇਖੋ ਕਿ ਘੜੀਆਂ ਵਾਲੀ ਮਾਰਕੀਟ ਹੈ ਔਰ ਉਹਦੇ ਆਪੋਜ਼ਿਟ ਸਾਈਡ ਤੇ ਮੋਬਾਈਲਾਂ ਵਾਲੀ ਮਾਰਕੀਟ ਹੈ ਔਰ ਉਹਦੇ ਨਾਲ ਕੀ ਇਲੈਕਟ੍ਰੋਨਿਕਸ ਵਾਲੀ ਮਾਰਕੀਟ ਹੈ ਜਿੱਥੇ ਬਿਜਲੀ ਦਾ ਸਮਾਨ ਜਿਹੜਾ ਮਿਲਦਾ ਹੈ, ਲਾਈਟਾਂ ਹੋ ਗਈਆਂ, ਪੱਖੇ ਵਗੈਰਾ ਹੋ ਗਏ, ਤਾਂ ਉਹ ਮਾਰਕੀਟ ਹੈ। ਫਿਰ ਉਸ ਤੋਂ ਬਾਅਦ ਆ ਜਾਂਦਾ ਹੈ ਦਿੱਲੀ ਦਾ ਲਾਲ ਕਿਲਾ।
ਦਿੱਲੀ ਦੇ ਲਾਲ ਕਿਲੇ ਤੇ ਅਸੀਂ ਗੱਲ ਕਰਦੇ, ਉੱਥੇ ਪਹੁੰਚਦੇ, ਉਹਦੇ ਫਰੰਟ ਸਾਈਡ ਤੇ ਖੜੇ ਹੁੰਨੇ ਆ, ਤਾਂ ਜਿੰਨੀਆਂ ਬੱਸਾਂ, ਈਵੀ ਬੱਸਾਂ ਪੂਰੇ ਦਿੱਲੀ ਦੇ ਵਿੱਚ ਚੱਲਦੀਆਂ ਨੇ ਟਰਾਂਸਪੋਰਟੇਸ਼ਨ ਵਾਲੀਆਂ, ਉਹ ਬੱਸਾਂ ਉੱਥੇ ਖੜਦੀਆਂ ਨੇ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਟੋ ਉੱਥੇ ਖੜਦੇ ਨੇ ਜਿਹੜੀਆਂ ਸਵਾਰੀਆਂ ਦੀ ਢੋਆ ਢਵਾਈ ਕਰਦੇ ਨੇ। ਔਰ ਇਸ ਦੇ ਨਾਲ ਕਸ਼ਮੀਰੀ ਗੇਟ ਬੱਸ ਸਟੈਂਡ ਦੀ ਗੱਲ ਕਰਦੇ ਹਾਂ, ਦਿੱਲੀ ਦਾ ਸਭ ਤੋਂ ਵੱਡਾ ਬੱਸ ਸਟੈਂਡ ਹੈ ਔਰ ਉਹ ਕਸ਼ਮੀਰੀ ਗੇਟ ਬੱਸ ਸਟੈਂਡ ਹੈ, ਉਹਦੇ ਨਾਲ ਹੀ ਫਿਰ ਰੇਲਵੇ ਸਟੇਸ਼ਨ ਹੈ। ਤਾਂ ਕੀ ਇਹਦੇ ਪਿੱਛੇ ਕਿਸੇ ਤਰੀਕੇ ਦੀ ਕੋਈ ਅੱਤਵਾਦੀ ਸਾਜ਼ਿਸ਼ ਤਾਂ ਨਹੀਂ? ਇੱਕ ਸਵਾਲ ਇਹ ਬਣ ਜਾਂਦਾ ਹੈ। ਔਰ ਦੂਜੀ ਜੇਕਰ ਅਸੀਂ ਗੱਲਬਾਤ ਦੇਖਦੇ ਹਾਂ ਜਾਂ ਦੂਜਾ ਸਾਡੇ ਮਨ ਦੇ ਵਿੱਚ ਜਾਂ ਲੋਕਾਂ ਦੇ ਮਨ ਦੇ ਵਿੱਚ ਸਵਾਲ ਇਹ ਵੀ ਆ ਜਾਂਦਾ ਹੈ ਕਿ ਇੱਕ ਪਾਸੇ ਅੱਜ ਵੱਡੀ ਬਰਾਮਦਗੀ ਹੋਈ, ਤਿੰਨ ਸੌ ਕਿਲੋ ਆਰਡੀਐਕਸ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ, ਉਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੰਨਾ ਆਰਡੀਐਕਸ ਆਖਰਕਾਰ ਕਿੱਥੋਂ ਆ ਗਿਆ ਔਰ ਉਹ ਆਰਡੀਐਕਸ ਬਰਾਮਦ ਕੀਤਾ ਗਿਆ, ਉਹ ਆਰਡੀਐਕਸ ਦੇ ਨਾਲ ਕੀ ਕਰਨਾ ਸੀ, ਕਿਸ ਤਰੀਕੇ ਦੀ ਘਟਨਾ ਵਾਪਰਨੀ ਸੀ, ਇਹ ਅਜੇ ਕਿਸੇ ਨੂੰ ਨਹੀਂ ਪਤਾ। ਉਹ ਬਰਾਮਦਗੀ ਹੋਈ ਤੇ ਉਸ ਤੋਂ ਬਾਅਦ ਦੇ ਵਿੱਚ ਸ਼ਾਮ ਦੇ ਛੇ ਵੱਜ ਕੇ ਪਚਵੰਜਾ ਮਿੰਟ ਹੁੰਦੇ ਨੇ ਤਾਂ ਇਹ ਖਬਰ ਆ ਜਾਂਦੀ ਹੈ ਕਿ ਦਿੱਲੀ ਦੇ ਲਾਲ ਕਿਲ੍ਹਾ ਦੇ ਨੇੜੇ ਇੱਕ ਕਾਰ ਦੇ ਵਿੱਚੋਂ ਬਲਾਸਟ ਹੋ ਗਿਆ। ਅਮੂਮਨ ਅਸੀਂ ਦੇਖਦੇ ਹਾਂ ਬਹੁਤ ਸਾਰੀਆਂ ਖਬਰਾਂ ਚਲਾਈ ਦੀਆਂ ਨੇ, ਖਬਰਾਂ ਆਉਂਦੀਆਂ ਨੇ ਕਿ ਕਾਰ ਦੇ ਵਿੱਚ ਬਲਾਸਟ ਹੋ ਗਿਆ, ਪਰ ਬਲਾਸਟ ਇੰਨਾ ਵੱਡਾ ਨਹੀਂ ਹੁੰਦਾ। ਆਮ ਤੌਰ ਤੇ ਬੈਟਰੀ ਨੂੰ ਅੱਗ ਲੱਗ ਜਾਂਦੀ ਹੈ ਜਾਂ ਫਿਰ ਜਦੋਂ ਇੰਜਣ ਸੀਜ਼ ਹੋ ਕੇ ਫਾਇਰ ਹੁੰਦਾ, ਧੂੰਆਂ ਨਿਕਲ ਕੇ ਉਹਦੇ ਵਿੱਚ ਅੱਗ ਲੱਗ ਜਾਂਦੀ ਹੈ, ਤਾਂ ਵੀ ਇੰਨਾ ਵੱਡਾ ਬਲਾਸਟ ਨਹੀਂ ਹੁੰਦਾ ਕਿ ਦੋ ਕਾਰ ਆਪਣੀ ਚਪੇਟ ਦੇ ਵਿੱਚ ਲੈ ਲਈਆਂ ਜਾਣ ਔਰ ਕਈ ਲੋਕਾਂ ਦੀ ਮੌਤ ਹੋ ਜਾਵੇ। ਹੁਣ ਸ਼ੰਕਾ ਕੀ ਆਉਂਦੀ ਹੈ, ਮਨ ਦੇ ਵਿੱਚ ਸਵਾਲ ਕੀ ਆਉਂਦਾ ਹੈ? ਇਹ ਆਉਂਦਾ ਹੈ ਕਿ ਕਾਰ ਦੇ ਵਿੱਚ ਕੋਈ ਆਰਡੀਐਕਸ ਨੁਮਾ ਚੀਜ਼ ਜਾਂ ਕੋਈ ਵਿਸਫੋਟਕ ਸਮੱਗਰੀ ਤਾਂ ਨਹੀਂ ਪਈ ਹੋਈ ਸੀਗੀ? ਆਖਰਕਾਰ ਉਹ ਕਾਰ ਇੰਨਾ ਵੱਡਾ ਬਲਾਸਟ ਕਿਵੇਂ, ਉਸ ਕਾਰ ਨੇ ਬਲਾਸਟ ਦਾ ਰੂਪ ਕਿਵੇਂ ਧਾਰਨ ਕਰ ਲਿਆ? ਇਹ ਕੋਈ ਸੋਚੀ ਸਮਝੀ ਸਾਜ਼ਿਸ਼ ਸੀਗੀ, ਕੋਈ ਕਿਸੇ ਤਰੀਕੇ ਦੀ ਪ੍ਰੀ ਪਲੈਨਿੰਗ ਸੀਗੀ? ਕਿਉਂਕਿ ਜੇਕਰ ਅਸੀਂ ਦੇਖੀਏ ਤਾਂ ਕੱਲ ਨੂੰ VOTING ਵੀ ਹੋਣੀ ਹੈ, ਬਿਹਾਰ ਦੇ ਵਿੱਚ VOTING ਹੈ, ਪੰਜਾਬ ਦੇ ਵਿੱਚ ਇੱਕ ਸੀਟ ਤੇ VOTING ਹੈ ਤੇ ਕੱਲ ਨੂੰ ਇਲੈਕਸ਼ਨ ਡੇ ਵੀ ਹੈ, ਕੱਲ ਨੂੰ ਵੋਟਾਂ ਵੀ ਪੈਣੀਆਂ ਨੇ। ਤਾਂ ਕਿਸੇ ਦੇ ਵੱਲੋਂ ਇਹ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ? ਸਵਾਲ ਨੰਬਰ ਇੱਕ। ਦੂਜੀ ਗੱਲ ਇਹ ਹੈ ਕਿ ਕਿਸੇ ਤਰੀਕੇ ਦੀ ਕੋਈ ਅੱਤਵਾਦੀ ਸਾਜ਼ਿਸ਼ ਜਿਹੜੀ ਹੈ ਉਹ ਤਾਂ ਨਹੀਂ ਰਚੀ ਗਈ? ਸਵਾਲ ਨੰਬਰ ਦੋ ਬਣ ਜਾਂਦਾ ਹੈ। ਤੀਜਾ ਸਵਾਲ ਇਹ ਆਉਂਦਾ ਹੈ ਕਿ ਜੋ ਹਰਿਆਣਾ ਦੇ ਧੌਜ ਦੇ ਵਿੱਚੋਂ ਤਿੰਨ ਸੌ ਕਿਲੋ ਆਰਡੀਐਕਸ ਬਰਾਮਦ ਹੋਇਆ ਔਰ ਅੱਜ ਸ਼ਾਮ ਹੀ ਇਹ ਘਟਨਾ ਵਾਪਰ ਜਾਣੀ, ਤੀਜਾ ਸਵਾਲ ਇਹ ਹੈ ਕਿ ਆਪਸ ਦੇ ਵਿੱਚ ਰਿਲੇਟ ਤਾਂ ਨਹੀਂ ਕਰਦੇ, ਆਪਸ ਦੇ ਵਿੱਚ ਇਹਨਾਂ ਦੋਵਾਂ ਘਟਨਾਵਾਂ ਦਾ ਕੋਈ ਲਿੰਕ ਤਾਂ ਨਹੀਂ ਹੈਗਾ? ਤਾਂ ਇਹ ਤਮਾਮ ਇਹ ਜਿਹੜੇ ਸਵਾਲ ਨੇ ਉਹ ਉੱਠ ਰਹੇ ਨੇ। ਪਰ ਹੁਣ ਤੁਹਾਨੂੰ ਦੱਸ ਦਈਏ ਕਿ ਐਂਬੂਲੈਂਸਾਂ ਪਹੁੰਚ ਚੁੱਕੀਆਂ ਨੇ, ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ ਨੇੜਲੇ ਹਸਪਤਾਲ ਦੇ ਵਿੱਚ, ਔਰ ਜਿਨ੍ਹਾਂ ਜਿਹੜੇ ਮਰ ਚੁੱਕੇ ਨੇ ਸੱਤ ਤੋਂ ਅੱਠ ਲੋਕਾਂ ਦੀ ਤਾਂ ਖਬਰ ਪਹੁੰਚ ਰਹੀ ਹੈ ਕਿ ਇੰਨੇ ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਨਾਲ ਦੀ ਨਾਲ ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ। ਪਰ ਅਸੀਂ ਅਰਦਾਸ ਬੇਨਤੀ ਕਰ ਰਹੇ ਹਾਂ ਕਿ ਇਹ ਗਿਣਤੀ ਜਿਹੜੀ ਆ ਮੌਤਾਂ ਦੀ ਨਾ ਵਧੇ, ਸਾਰਾ ਕੁਝ ਠੀਕ ਹੋਵੇ, ਪਰ ਹਾਲਾਤ ਬਹੁਤ ਬੱਤਰ ਨੇ ਇਸ ਸਮੇਂ ਦੇ।
ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ। ਜੋ ਬਲਾਸਟ ਹੋਇਆ ਉਸ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਕਾਫੀ ਹੱਦ ਤੱਕ ਤੁਹਾਨੂੰ ਦੱਸ ਦਈਏ ਕਿ ਅੱਗ ਤੇ ਕਾਬੂ ਪਾਇਆ ਜਾ ਚੁੱਕਾ ਹੈ। ਤਾਂ ਹੁਣ ਹੁਣ ਜਿਹੜੀ ਖਬਰ ਆ ਰਹੀ ਹੈ ਕਿ ਧਮਾਕੇ ਦੇ ਵਿੱਚ ਅੱਠ ਲੋਕਾਂ ਦੀ ਮੌਤ ਕਨਫਰਮ ਹੋ ਚੁੱਕੀ ਹੈ, ਕਿ ਅੱਠ ਲੋਕ ਮਾਰੇ ਜਾ ਚੁੱਕੇ ਨੇ। ਇਹ ਖਬਰ ਜਿਹੜੀ ਉਹ ਸਾਹਮਣੇ ਆ ਰਹੀ ਹੈ। ਪਹਿਲਾਂ ਖਦਸ਼ਾ ਸੀਗਾ ਕਿ ਸੱਤ ਤੋਂ ਅੱਠ ਲੋਕਾਂ ਦੀ ਮੌਤ ਹੋ ਸਕਦੀ ਹੈ, ਪਰ ਹੁਣ ਇਹ ਕਨਫਰਮ ਹੋ ਚੁੱਕੀ ਹੈ ਕਿ ਅੱਠ ਲੋਕਾਂ ਦੀ ਮੌਤ ਇਹ ਲਾਲ ਕਿਲੇ ਦੇ ਵੱਡੇ ਧਮਾਕੇ ਦੇ ਵਿੱਚ ਹੋ ਚੁੱਕੀ ਹੈ। ਤਾਂ ਇਹ ਵੱਡੀ ਖਬਰ ਹੈ। ਤਸਵੀਰਾਂ, ਖੌਫਨਾਕ ਮੰਜ਼ਰ ਅਸੀਂ ਦਿੱਲੀ ਦੇ ਲਾਲ ਕਿਲੇ ਤੋਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿਸ ਜਗ੍ਹਾ ਤੇ ਹਾਲਾਂਕਿ ਇਹ ਚਸ਼ਮਦੀਦ ਸੀਗੇ, ਜਿਸ ਸਮੇਂ ਬਲਾਸਟ ਹੁੰਦਾ ਹੈ ਇਹ ਚਸ਼ਮਦੀਦ ਸੀਗੇ। ਕਿਸ ਤਰੀਕੇ ਦਾ ਹਾਲਾਤ ਬਣਿਆ, ਗੱਡੀ ਦੇ ਵਿੱਚ ਬਲਾਸਟ ਕਿਵੇਂ ਹੋ ਗਿਆ, ਜਿਹੜੇ ਲੋਕ ਮਾਰੇ ਜਾ ਚੁੱਕੇ ਨੇ ਉਹ ਗੱਡੀ ਦੇ ਕੋਲ ਸੀਗੇ ਜਾਂ ਫਿਰ ਗੱਡੀ ਨੂੰ ਪਾਸ ਕਰ ਰਹੇ ਸੀ ਜਾਂ ਉੱਥੇ ਖੜੇ ਸੀਗੇ, ਤਾਂ ਤਮਾਮ ਗੱਲਬਾਤ ਕਰਾਂਗੇ। ਇਹਨਾਂ ਸਵਾਲਾਂ ਦੇ ਜਵਾਬ ਵੀ ਇਹਨਾਂ ਦੇ ਕੋਲ ਹੋਣੇ ਆ। ਸੋ ਇਹ ਮੌਕੇ ਦੇ ਚਸ਼ਮਦੀਦ ਸੀ ਜਿਸ ਸਮੇਂ ਬਲਾਸਟ ਹੋਇਆ, ਤਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ, ਇਹਨਾਂ ਦੀ ਵੀ ਗੱਲ ਸੁਣਦੇ ਆ ਕਿ ਆਖਿਰਕਾਰ ਉਸ ਸਮੇਂ ਦਾ ਮੰਜ਼ਰ ਕੀ ਸੀਗਾ, ਕਿਵੇਂ ਇਹ ਪੂਰਾ ਹਾਦਸਾ ਵਾਪਰਿਆ।
जिस वक्त ये आवाज आई क्या हुआ
जिस टाइम आवाज़ आई, धमाका हुआ, तो मैं दुकान पे बैठा था। पीछे मेरी दुकान है, यहीं पे दुकान है, यहीं पे। तो मैं चेयर पे बैठा हुआ था। एकदम से अचानक इतनी तेज धमाका हुआ कि मेरे लाइफ में इतनी तेज मैंने अपनी आवाज़ के भी नहीं सुना। धमाके के दहल पे मैं तीन बार गिरा हूँ, उठाऊँ फिर गिरा हूँ, होता है ऐसे धरती फटने वाला है, इतनी तेज धमाका हुई है, ठीक है। तो मैं दुकान छोड़ करके एकदम से भागा, मेरे साथ भी बहुत सारी पब्लिक भागी, एक पे एक पब्लिक गिर रही थी। उस टाइम ऐसा लग रहा था कि हम कुछ पल में और दूसरा धमाका हुआ था, हम मरने वाले हैं। ऐसा लग रहा कि हमें बचने का चांस, ऐसा लग रहा कि मौत को मुंह से देख रहे हैं, इस तरह से नजारा था। तो मैं भाग करके साइकिल मार्केट में गया, वहां जा करके मैं एक कोल्ड ड्रिंक लिया, दो बंदे को ने मेरे पे अच्छे से काबू किया, मेरे को समझाया कि कुछ नहीं हो, हो जाता तो फिर मेरे को रिलैक्स मिला। फिर मैं दोबारा आया दुकान पे चाबी लेकर के, ये चाबी दुकान की, मैं चाबी दुकान बंद करके फिर अब घर जा रहा हूँ मैं।
आपका?
मेरा नाम राजधर पांडे।
आ, क्या हुआ सर, आप क्या बता पाएंगे कुछ?
नहीं जी, हम कुछ नहीं, हम ये देखे, लपट देखा, अपने छत से देखा, तभी मैं नीचे उतर के आया कि जरा देखूं कहाँ है क्या, और तो पता पता नहीं कि क्या।
हाँ, किसी तरह की कोई आवाज आपने सुनी?
हाँ, बम बहुत जोर आवाज आई, बिल्डिंग खिड़की हिल गई, खिड़की हिल गई।
हाँ, आपका घर कितना दूर है इस जगह से?
ये रहा गुरुद्वारे के पास।
आ, जिस वक्त ये आवाज आई क्या हुआ?
जिस टाइम आवाज़ आई, धमाका हुआ, तो मैं दुकान पे बैठा था। पीछे मेरी दुकान है, यहीं पे दुकान है, यहीं पे। तो मैं चेयर पे बैठा हुआ था। एकदम से अचानक इतनी तेज धमाका हुआ कि मेरे लाइफ में इतनी तेज मैंने अपनी आवाज़ के भी नहीं सुना। धमाके के दहल पे मैं तीन बार गिरा हूँ, उठाऊं फिर गिरा हूँ, ऐसे धरती फटने वाला है, इतनी तेज धमाका हुई है, ठीक है। तो मैं दुकान छोड़ करके एकदम से भागा, मेरे साथ भी बहुत सारी पब्लिक भागी, एक पे एक पब्लिक गिर रही थी। उस टाइम ऐसा लग रहा था कि हम कुछ पल में और दूसरा धमाका हुआ था हम मरने वाले हैं। ऐसा लग रहा कि हम बचने का चांस, ऐसा लग रहा कि मौत को मुंह से देख रहे हैं, इस तरह से नजारा था। तो मैं भाग करके साइकिल मार्केट में गया, वहां जा करके मैं एक कोल्ड ड्रिंक लिया, दो बंदे को ने मेरे पे अच्छे से काबू किया, मेरे को समझाया कि कुछ नहीं हो, हो जाता तो फिर मेरे को रिलैक्स मिला। फिर मैं दोबारा आया दुकान पे चाबी लेकर के, ये चाबी दुकान की, मैं चाबी दुकान बंद करके फिर अब घर जा रहा हूँ मैं।
आपका
मेरा नाम राजधर पांडे।
आ, क्या हुआ सर, आप क्या बता पाएंगे कुछ?
नहीं जी, हम कुछ नहीं, हम ये देखे, लपट देखा, अपने छत से देखा, तभी मैं नीचे उतर के आया कि जरा देखूं कहाँ है क्या, और तो पता पता नहीं कि क्या।
हाँ, किसी तरह की कोई आवाज आपने सुनी?
हाँ, बम बहुत जोर आवाज आई।